ਦੋਹਰੇ ਚਰਿੱਤਰਾਂ ਵਿੱਚ ਜਿਉਂਦੇ ਨੇ ਲੋਕ, ਉੱਪਰੋਂ ਹੱਸਦੇ, ਉੱਪਰੋਂ ਹੱਸਦੇ ਤੇ ਅੰਦਰੋਂ ਰੋਂਦੇ ਨੇ ਲੋਕ। ਦਿਖਾਵਾ ਮਾਣ ਸਨਮਾਨ ਸਤਿਕਾਰਾਂ ਦਾ ਚਾਹੁੰਦੇ ਨੇ ਲੋਕ। ਅੰਦਰ ਵਾਲੀਆਂ ਗੱਲਾਂ, ਅੰਦਰ ਵਾਲੀਆਂ ਗੱਲਾਂ ਅੰਦਰ ਹੀ ਛੁਪਾਉਂਦੇ ਨੇ ਲੋਕ। ਪਿੱਠ ਪਿੱਛੇ ਕਰਦੇ ਨੇ ਚੁਗਲੀਆਂ, ਪਿੱਠ ਪਿੱਛੇ ਕਰਦੇ ਨੇ ਚੁਗਲੀਆਂ ਤੇ ਮੂੰਹ ਤੇ ਵਡਿਆਈਆਂ ਦਿਖਾਉਂਦੇ ਨੇ ਲੋਕ। ਕਿਸੇ ਦੀਆਂ ਤਰੱਕੀਆਂ ਤੇ, ਕਿਸੇ ਦੀਆਂ ਤਰੱਕੀਆਂ ਤੇ ਉੱਪਰੋਂ ਹੱਸਦੇ ਤੇ ਅੰਦਰੋਂ ਸੜਦੇ ਨੇ। ਪੌੜੀ ਤੇ ਚੜ੍ਹਦਿਆਂ ਨੂੰ, ਪੌੜੀ ਤੇ ਚੜ੍ਹਦਿਆਂ ਨੂੰ ਖਿੱਚ ਕੇ ਹੇਠਾਂ ਲਾਹੁੰਦੇ ਨੇ ਲੋਕ। ਦੋਹਰੇ ਚਰਿੱਤਰਾਂ ਵਿੱਚ ਜਿਉਂਦੇ ਨੇ ਲੋਕ, ਉੱਪਰੋਂ ਹੱਸਦੇ ਤੇ ਅੰਦਰੋਂ ਰੋਂਦੇ ਨੇ ਲੋਕ।